ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਵਜੀ ਨੂੰ ਤ੍ਰਿਸ਼ੂਲ ਕਿਸਨੇ ਦਿੱਤਾ ਸੀ ਤੇ ਸਮੁੰਦਰ ਵਿੱਚੋਂ 14 ਰਤਨ ਕਿਹੜੇ ਸਨ? ਸੋ ਅਸੀਂ ਸੁਣਦੇ ਹਾਂ ਇਸ ਵੀਡੀਓ ਵਿੱਚ। ਸੋ ਭਾਈ ਸਾਹਿਬ ਜੀ ਨੇ ਬਹੁਤ ਹੀ ਵਧੀਆ ਤਰ੍ਹਾਂ ਸਮਝਾਇਆ ਹੈ। ਸੋ ਆਓ ਸਰਵਣ ਕਰਦੇ ਹਾਂ।
ਸੰਗਤ ਜੀ, ਸਨਾਤਨ ਧਰਮ ਦੇ ਵਿੱਚ ਇੱਕ ਕਥਾ ਆਉਂਦੀ ਆ, ਜਿਸ ਨੂੰ ਆਪ ਜੀ ਨੇ ਸੁਣਿਆ ਹੋਵੇਗਾ ਕਿ ਦੇਵਤਿਆਂ ਤੇ ਦੈਂਤਾਂ ਨੇ ਰਲ ਕੇ ਇੱਕ ਅਜਿਹਾ ਕਾਰਜ ਕੀਤਾ, ਉਹ ਸੀ ਸਮੁੰਦਰ ਮੰਥਨ, ਸਮੁੰਦਰ ਦਾ ਰਿੜਕਣਾ। ਤੇ ਜਦੋਂ ਸਮੁੰਦਰ ਨੂੰ ਰਿੜਕਿਆ ਗਿਆ, ਉਹਦੇ ਵਿੱਚੋਂ 14 ਰਤਨ ਨਿਕਲੇ ਸੀ। ਤੇ ਉਹ 14 ਰਤਨ ਕਿਹੜੇ ਸੀ? ਇਹ ਦਸਵੇਂ ਪਾਤਸ਼ਾਹ ਜੀ ਨੇ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ 14 ਰਤਨਾਂ ਬਾਰੇ ਦੱਸਿਆ। ਇਹਨਾਂ ਵਿੱਚੋਂ ਇਹੋ ਜਿਹੇ ਰਤਨ ਆ ਜਿਹੜੇ ਅੱਜ ਵੀ ਅਸੀਂ ਵਰਤਦੇ ਹਾਂ, ਪਰ ਸਾਨੂੰ ਉਹਨਾਂ ਬਾਰੇ ਪਤਾ ਹੀ ਨਹੀਂ। ਹੁਣ ਦਸਵੇਂ ਪਾਤਸ਼ਾਹ ਜੀ ਉਹਦਾ ਜ਼ਿਕਰ ਕਰ ਰਹੇ ਆ, ਤੋਟਕ ਛੰਦ ਮਿਲ ਦੇਵ ਅਦੇਵਨ ਸਿੰਧ ਮਥਿਓ। ਜਦੋਂ ਦੇਵਤਿਆਂ ਤੇ ਦੈਂਤਾਂ ਨੇ ਮਿਲ ਕੇ ਪਾਤਸ਼ਾਹ ਜੀ ਕਹਿੰਦੇ ਸਮੁੰਦਰ ਨੂੰ ਰੜਕਿਆ, 14 ਰਤਨ ਇਉਂ ਨਿਕਲੇ ਆ ਜੀ ਜਿਵੇਂ ਕਾਲੀ ਰਾਤ ਵਿੱਚ ਚੰਦਰਮਾ ਪ੍ਰਕਾਸ਼ਮਾਨ ਹੁੰਦਾ। ਤੇ ਸਮੁੰਦਰ ਨੂੰ ਰੜਕਣ ਲਈ ਦੈਂਤਾਂ ਤੇ ਦੇਵਤਿਆਂ ਨੇ ਕਿਹਦਾ ਸਹਾਰਾ ਲਿਆ? ਬਾਸਕ ਨਾਗ ਦਾ ਸਿਰ ਵਾਲਾ ਪਾਸਾ ਸੀ, ਉਹ ਤਾਂ ਦੈਂਤਾਂ ਨੇ ਉਹਨੂੰ ਫੜਿਆ ਹੈ। ਦੂਜੇ ਪਾਸੇ ਦੇਵਤਿਆਂ ਨੇ ਮਿਲ ਕੇ ਪੂਛ ਫੜੀ ਆ। ਜੋ ਰਤਨ ਨਿਕਲੇ ਆ ਚੰਦ ਵਾਂਗ ਹੀ ਹੋਏ ਆ ਪ੍ਰਕਾਸ਼ਮਾਨ, ਸਾਰੇ ਬੜੇ ਖੁਸ਼ ਹੋਏ ਆ। ਹੁਣ ਗੁਰੂ ਮਹਾਰਾਜ ਕਹਿੰਦੇ ਆ, ਨਿਕਸਿਓ ਧਨ ਸਾਇਕ ਸੁਧ ਸਿਤੰ। ਸਭ ਤੋਂ ਪਹਿਲਾਂ ਸ਼ੁੱਧ ਚਿੱਟੇ ਰੰਗ ਦਾ ਧਨੁਸ਼ ਬਾਣ ਨਿਕਲਿਆ ਸਮੁੰਦਰ ਮਥਨ ਕਰਨ ਤੇ, ਰੜਕਣ ਤੇ। ਫਿਰ ਮਸਤ ਕਰ ਦੇਣ ਵਾਲੀ ਸ਼ਰਾਬ ਦਾ ਘੜਾ ਕੱਢਿਆ ਗਿਆ। ਇਹ ਤੋਂ ਬਾਅਦ ਐਰਾਵਤ ਹਾਥੀ ਤੇ ਬਹੁਤ ਉੱਚ ਸਰਵਾ ਘੋੜਾ, ਅੰਮ੍ਰਿਤ ਤੇ ਲక్ష్ਮੀ ਇਸ ਤਰ੍ਹਾਂ ਨਿਕਲੀ ਆ, ਘਨ ਮੋਹ ਮਨੋ ਬਿੰਦਲਤਾ ਬਿਗਸੀ, ਮਾਨੋ ਜਿਵੇਂ ਕਾਲੇ ਬੱਦਲਾਂ ਵਿੱਚ ਬਿਜਲੀ ਚਮਕ ਰਹੀ ਹੋਵੇ। ਫਿਰ ਕਲਪ ਬ੍ਰਿਛ, ਕਾਲਕੂਟ ਜ਼ਹਿਰ ਤੇ ਰੰਬਾ ਨਾਂ ਦੀ ਅਪਸਰਾ ਪਰੀ ਨਿਕਲੀ ਆ, ਜਿਹਨੂੰ ਵੇਖ ਕੇ ਇੰਦਰ ਦੀ ਸਾਰੀ ਸਭਾ ਹੀ ਮੋਹੀ ਗਈ ਆ। ਇਹ ਜਿਹੜਾ ਕਾਲਕੂਟ ਜ਼ਹਿਰ ਆ, ਇਹਦੇ ਬਾਰੇ ਵੀ ਇੱਕ ਕਥਾ ਆਉਂਦੀ ਆ ਕੁਝ ਗ੍ਰੰਥਾਂ ਦੇ ਵਿੱਚ ਕਿ ਜਦੋਂ ਜ਼ਹਿਰ ਨਿਕਲਿਆ, ਜ਼ਹਿਰ ਕਰਕੇ ਸਾਰਿਆਂ ਨੂੰ ਫਿਕਰ ਪੈ ਗਿਆ ਕਿ ਹੁਣ ਇਹ ਜ਼ਹਿਰ ਦਾ ਕਰਨਾ ਕੀ ਆ, ਕੀ ਕਰੀਏ। ਤਾਂ ਉਹ ਸਾਰਿਆਂ ਨੂੰ ਦੁਖੀ ਕਰ ਰਿਹਾ ਸੀ ਤੇ ਭੋਲੇਨਾਥ ਮਹਾਦੇਵ ਅੱਗੇ ਬੇਨਤੀ ਕੀਤੀ ਆ ਦੇਵਤਿਆਂ ਦੈਂਤਾਂ ਨੇ ਜਦੋਂ, ਫਿਰ ਉਹਨਾਂ ਨੇ ਉਹ ਜ਼ਹਿਰ ਨੂੰ ਪੀ ਲਿਆ। ਜ਼ਹਿਰ ਨੂੰ ਪੀਣ ਕਰਕੇ ਉਹਨਾਂ ਦਾ ਕੰਠ ਨੀਲਾ ਹੋ ਗਿਆ, ਜਿਸ ਕਰਕੇ ਉਹਨਾਂ ਨੂੰ ਨੀਲਕੰਠ ਵੀ ਕਿਹਾ ਜਾਂਦਾ ਹੈ। ਇਤਨਾ ਹੀ ਨਹੀਂ, ਕਈ ਇਹ ਵੀ ਮੰਨਦੇ ਆ ਕਿ ਜ਼ਹਿਰ ਪੀਂਦਿਆਂ ਪੀਂਦਿਆਂ ਉਹਦੇ ਵਿੱਚੋਂ ਜ਼ਹਿਰ ਦੀਆਂ ਕੁਝ ਬੂੰਦਾਂ ਉਹ ਪਿਆਲੇ ਦੇ ਵਿੱਚੋਂ ਜੋ ਧਰਤੀ ਤੇ ਡਿੱਗੀਆਂ, ਤੇ ਉਹ ਬੂੰਦਾਂ ਜਦੋਂ ਧਰਤੀ ਤੇ ਡਿੱਗੀਆਂ ਨੇ, ਉਹਨੂੰ ਸੱਪ ਤੇ ਬਿੱਛੂ ਇਹਨਾਂ ਨੇ ਗ੍ਰਹਿਣ ਕਰ ਲਿਆ, ਜਿਹਦੇ ਕਰਕੇ ਉਹ ਜ਼ਹਿਰੀਲੇ ਬਣੇ ਆ। ਫਿਰ ਅੱਗੇ ਸਤਿਗੁਰੂ ਮਹਾਰਾਜ ਜੀ ਬਚਨ ਕਰਦੇ ਆ ਕਿ ਇਸ ਤੋਂ ਬਾਅਦ ਕੌਸਤੁਭ ਮਣੀ ਤੇ ਸੁੰਦਰ ਸਰੂਪ ਵਾਲਾ ਚੰਦਰਮਾ ਨਿਕਲਿਆ ਹੈ, ਜਿਹਨੂੰ ਵੇਖ ਕੇ ਦੈਂਤ ਯੁੱਧ ਲਈ ਭੱਜ ਪਿਆ। ਫਿਰ ਗਊਆਂ ਦੀ ਰਾਣੀ ਕਾਮਧੇਨ ਨਿਕਲੀ ਆ, ਜਿਹਨੂੰ ਬਲੀ ਸਹੰਸਰ ਬਾਹੂ ਨੇ ਜਮਦਗਨ ਰਿਸ਼ੀ ਤੋਂ ਖੋਹ ਲਿਆ ਸੀ। ਇਹ ਉਹ ਗਾਂ ਸੀ ਜਿਹਤੋਂ ਜੋ ਮੰਗਿਆ ਜਾਵੇ ਉਹ ਇਹ ਦੇ ਦਿੰਦੀ ਸੀ। ਇਸ ਤਰ੍ਹਾਂ ਜਿਹੜਾ ਉੱਚ ਸਰਵਾ ਘੋੜਾ ਨਿਕਲਿਆ ਸੀ ਗੁਰਮੁਖ ਪਿਆਰਿਓ, ਉਹ ਬੜਾ ਰਹੱਸਮਈ ਘੋੜਾ ਸੀਗਾ ਤੇ ਸਾਰਿਆਂ ਦੀ ਸਹਿਮਤੀ ਦੇ ਨਾਲ ਉਹ ਰਾਜਾ ਬਲੀ ਨੂੰ ਘੋੜਾ ਦੇ ਦਿੱਤਾ ਗਿਆ, ਕਿਉਂਕਿ ਘੋੜਾ ਇੰਨਾ ਸੋਹਣਾ ਮੰਨਿਆ ਜਾਂਦਾ, ਉਹਦੇ ਸੱਤ ਮੂੰਹ ਸੀ ਘੋੜੇ ਦੇ, ਚਿੱਟਾ ਉਹਦਾ ਰੰਗ ਸੀ, ਜਿਸ ਕਰਕੇ ਸਾਰੇ ਚਾਹੁੰਦੇ ਸੀ ਕਿ ਸਾਨੂੰ ਮਿਲੇ, ਸਾਨੂੰ ਮਿਲੇ, ਪਰ ਸਾਰਿਆਂ ਨੇ ਆਪਸੀ ਸੁਲ੍ਹਾ ਕਰਕੇ ਰਾਜਾ ਬਲੀ ਨੂੰ ਇਹ ਘੋੜਾ ਜਿਹੜਾ ਸੀ ਦੇ ਦਿੱਤਾ। ਤੇ ਫਿਰ ਸਮੁੰਦਰ ਰੜਕਦੇ ਰੜਕਦੇ ਜਿੱਥੇ ਇੱਕ ਚਿੱਟੇ ਰੰਗ ਦਾ ਘੋੜਾ ਨਿਕਲਿਆ, ਉੱਥੇ ਐਰਾਵਤ ਚਿੱਟੇ ਰੰਗ ਦਾ ਹਾਥੀ ਵੀ ਨਿਕਲਿਆ ਸੀ, ਜਿਹੜਾ ਬਹੁਤ ਸੁੰਦਰ ਸੀ, ਜਿਹਨੂੰ ਦੇਖ ਕੇ ਹਰ ਕਿਸੇ ਦਾ ਮਨ ਸੀ ਇਹ ਮੈਨੂੰ ਮਿਲ ਜਾਵੇ, ਪਰ ਉਦੋਂ ਇਹ ਰਾਜੇ ਇੰਦਰ ਨੂੰ ਦੇ ਦਿੱਤਾ ਗਿਆ। ਤੇ ਫਿਰ ਰਾਜੇ ਇੰਦਰ ਨੇ ਇਹਨੂੰ ਆਪਦੀ ਸਵਾਰੀ ਲਈ ਚੁਣਿਆ ਤੇ ਇਹ ਐਰਾਵਤ ਹਾਥੀ ਦੀ ਉਹ ਸਵਾਰੀ ਕਰਦਾ ਰਿਹਾ। ਫਿਰ ਜਿਹੜੀ ਉਹ ਕੌਸਤੁਭ ਮਣੀ ਨਿਕਲੀ ਸੀ, ਉਹ ਮੰਨਿਆ ਜਾਂਦਾ ਵਿਸ਼ਨੂੰ ਭਗਵਾਨ ਜੀ ਦੇ ਪਾਸ ਰਹੀ ਹੈ। ਤੇ ਫਿਰ ਬਾਅਦ ਵਿੱਚ ਹੁਣ ਉਹ ਕਿਸੇ ਸਮੁੰਦਰ ਜਾਂ ਕਿਸੇ ਗੁਫਾ ਦੇ ਵਿੱਚ ਆ, ਕਈ ਵਿਦਵਾਨ ਸੱਜਣ ਇਹ ਵੀ ਮੰਨਦੇ ਆ। ਹੁਣ ਸਤਿਗੁਰੂ ਮਹਾਰਾਜ ਕਹਿੰਦੇ ਜਿੱਥੇ ਉੱਥੇ ਰਤਨ ਨਿਕਲੇ ਆ ਸਮੁੰਦਰ ਰੜਕਣ ਤੇ, ਉੱਥੇ ਉਪ ਰਤਨ ਵੀ ਨਿਕਲੇ ਆ, ਉਹਨਾਂ ਦੀ ਗਿਣਤੀ ਮੈਂ ਦੱਸਦਾ। ਗਨ ਰਤਨ ਗਨੋ ਉਪ ਰਤਨ ਅਬੈ, ਤੁਮ ਸੰਤ ਸੁਨੋ ਚਿਤ ਲਾਏ ਸਭੈ। ਸਾਰੇ ਸੰਤ ਜਨ ਚਿੱਤ ਲਾ ਕੇ ਸੁਣੋ। ਇਸ ਤਰ੍ਹਾਂ ਤੋਂ ਕੀ ਹੋਵੇਗਾ, ਕਿਉਂਕਿ ਤੁਹਾਨੂੰ ਸਨਾਤਨ ਧਰਮ ਦਾ ਵੀ ਗਿਆਨ ਹੋਵੇਗਾ ਕਿ ਦੂਜੇ ਧਰਮ ਵਿੱਚ ਕੀ ਹੋਇਆ ਸੀ। ਮਹਾਰਾਜ ਆਪਣੇ ਖਾਲਸੇ ਨੂੰ, ਆਪਣੇ ਪੁੱਤਰਾਂ ਧੀਆਂ ਨੂੰ ਇਹ ਗਿਆਨ ਦੇਣਾ ਚਾਹੁੰਦੇ ਆ। ਮਹਾਰਾਜ ਕਹਿੰਦੇ ਰਤਨ ਗਿਣਦਾ ਹਾਂ, ਇਹਨਾਂ ਰਤਨਾਂ ਵਿੱਚੋਂ ਉਹ ਰਤਨ ਜੋ ਅਸੀਂ ਘਰ ਦੇ ਵਿੱਚ ਵਰਤਦੇ ਹਾਂ ਉਹ ਆ ਸ਼ਹਿਦ। ਤੇ ਸੰਗਤ ਜੀ ਇਹ ਵੀ ਸਮੁੰਦਰ ਰੜਕਣ ਤੇ ਹੀ ਮਹਾਰਾਜ ਕਹਿੰਦੇ ਨਿਕਲਿਆ, ਜਿਹਨੂੰ ਅੱਜ ਬਹੁਤ ਸਾਰੀਆਂ ਦਵਾਈਆਂ ਦੇ ਤੌਰ ਤੇ ਵੀ ਵਰਤਿਆ ਜਾਂਦਾ ਹੈ। ਬਹੁਤ ਸਾਰੇ ਵੈਦ ਹਕੀਮ ਇਹਨੂੰ ਵਰਤਦੇ ਰਹੇ ਆ। ਇਹ ਸਮੁੰਦਰ ਰਿੜਕਣ ਤੇ ਹੀ ਨਿਕਲਿਆ ਹੈ। ਤੇ ਅੱਗੇ ਫਿਰ ਮਹਾਰਾਜ ਕਹਿੰਦੇ ਜਨ 500 ਨਾਮੈ ਸੰਖ ਸੁਭੰਗ, ਇੱਕ ਪੰਚ ਜਨ ਨਾਂ ਦਾ ਬਹੁਤ ਸੋਹਣਾ ਸੰਖ ਵੀ ਸਮੁੰਦਰ ਰੜਕਣ ਤੇ ਨਿਕਲਿਆ, ਕਿਉਂਕਿ ਨਾਦ ਦਾ ਪ੍ਰਤੀਕ ਆ। ਤੁਸੀਂ ਵੇਖਿਆ ਹੋਣਾ ਪੁਰਾਤਨ ਧਾਰਮਿਕ ਮੰਦਰ ਜਿਹੜੇ ਸੀ ਉਹਨਾਂ ਵਿੱਚ ਇਹ ਸੰਖ ਰੱਖੇ ਹੁੰਦੇ ਸੀ, ਅੱਜ ਵੀ ਸੰਗਤ ਜੀ ਹੈਗੇ ਆ। ਤਾਂ ਇਹ ਫਿਰ ਵਿਸ਼ਨੂੰ ਭਗਵਾਨ ਜੀ ਨੂੰ ਭੇਟ ਕੀਤਾ ਗਿਆ। ਇਹ ਵੀ ਕਿਹਾ ਗਿਆ ਜਦੋਂ ਤੁਹਾਡੀ ਆਰਤੀ ਹੋਇਆ ਕਰੇਗੀ ਉਦੋਂ ਸੰਖ ਪੂਰੇ ਜਾਣਗੇ, ਜਾਂ ਇਹ ਵਿਜੇ ਦਾ ਜਿੱਤ ਦਾ ਪ੍ਰਤੀਕ ਹੋਵੇਗਾ। ਇਸ ਤਰ੍ਹਾਂ ਫਿਰ ਉੱਥੇ ਇਹ ਸੰਖ ਤੋਂ ਇਲਾਵਾ ਕੁਝ ਸ਼ਸਤਰ ਵੀ ਨਿਕਲੇ ਆ, ਸਸਬੇਲ ਵਿਜਿਆਰ ਚੱਕਰ ਗਦਾ, ਸੁਦਰਸ਼ਨ ਚੱਕਰ ਤੇ ਗਦਾ, ਜੋ ਯੁਵਰਾਜਾਂ ਦੇ ਹੱਥ ਵਿੱਚ ਸਦਾ ਹੀ ਸੋਭਦੇ ਆ, ਸੂਰਮੇ ਯੋਧਿਆਂ ਦੇ। ਫਿਰ ਧਨੁਸ਼ ਤੇ ਨੰਦੰਗ ਖੜਗ ਜਿਹੜੇ ਨਿਕਲੇ ਆ, ਤਨ ਸਾਰੰਗ ਨੰਦੰਗ ਖਗ ਭਣੰ, ਜਿਨ ਖੰਡ ਕਰੇ ਗਣ ਦਈਤ ਰਣੰ, ਜਿਨ੍ਹਾਂ ਨੇ ਜੰਗ ਦੇ ਮੈਦਾਨ ਵਿੱਚ ਦੈਂਤਾਂ ਦੇ ਦਲ ਦਾ ਨਾਸ ਕੀਤਾ। ਤੇ ਸਨਾਤਨ ਧਰਮ ਦੇ ਵਿੱਚ ਇੱਕ ਗਾਥਾ ਆਉਂਦੀ ਆ, ਚੰਦਰਮਾ ਦੀ ਬੇਨਤੀ ਕਰਨ ਤੇ ਹੀ ਜੋ ਇਹ ਨਿਕਲਿਆ ਸੀ ਸਮੁੰਦਰ ਵਿੱਚੋਂ ਚੰਦ, ਇਹਨੂੰ ਸ਼ਿਵਜੀ ਭਗਵਾਨ ਨੇ ਆਪਣੇ ਜੂੜੇ ਵਿੱਚ ਸਥਾਨ ਦਿੱਤਾ, ਆਪਣੇ ਸੀਸ ਉੱਪਰ ਸਥਾਨ ਦਿੱਤਾ, ਇਹਨੂੰ ਸਤਿਕਾਰ ਦਿੱਤਾ। ਇਸ ਕਰਕੇ ਉਹਦੀ ਬੇਨਤੀ, ਉਹਦੀ ਨਿਮਰਤਾ ਨੂੰ ਵੇਖ ਕੇ, ਜਿਸ ਕਰਕੇ ਇਹ ਵੀ ਮੰਨਿਆ ਜਾਂਦਾ। ਪਰ ਮਹਾਰਾਜ ਜੀ ਕਹਿ ਰਹੇ ਆ, ਸ਼ਿਵ ਸੂਲ ਬੜਵਾਨਲ ਕਪਲ ਮੁਨੰ, ਇਸ ਤੋਂ ਪਿੱਛੋਂ ਇੱਕ ਤ੍ਰਿਸ਼ੂਲ ਨਿਕਲਿਆ ਤੇ ਮੰਨਿਆ ਜਾਂਦਾ ਇਹ ਸ਼ਿਵ ਦਾ ਤ੍ਰਿਸ਼ੂਲ ਆ। ਬੜਵਾ ਅਗਨੀ, ਕਪਲ ਮੁਨੀ ਤੇ ਧਨਵੰਤਰ। ਫਿਰ ਇਦੋਂ ਬਾਅਦ ਇਹ 14 ਰਤਨ ਪ੍ਰਗਟ ਹੁੰਦੇ ਆ, ਰਤਨ ਤੇ ਉਪਰਤਨ। ਹੁਣ ਮਹਾਰਾਜ ਇਹ ਰਤਨ ਤੇ ਉਪਰਤਨ ਦੱਸ ਕੇ ਕੁਝ ਧਾਤਾਂ ਦਾ ਜ਼ਿਕਰ ਕਰਦੇ ਆ। ਮਹਾਰਾਜ ਕਹਿੰਦੇ ਪ੍ਰਥਮ ਗਨ ਲੋ ਸਿੱਕਾ ਸਵਰਣੰ, ਪਹਿਲਾਂ ਲੋਹਾ ਗਿਣੋ, ਫਿਰ ਸਿੱਕਾ, ਫਿਰ ਸੋਨਾ। ਤੇ ਚਤੁਰਥ ਪਨ ਧਾਤ ਸਿਤੰਗ ਰੁਕਮੰ, ਤੇ ਚੌਥੀ ਧਾਤ ਆ ਚਿੱਟੇ ਰੰਗ ਦੀ ਚਾਂਦੀ, ਫਿਰ ਤਾਂਬਾ, ਕਲੀ ਤੇ ਪਿੱਤਲ, ਅੱਠਵੀਂ ਧਾਤ ਜਿਹਨੂੰ ਜੈਸਤ ਕਹਿੰਦੇ ਆ। ਤੇ ਫਿਰ ਇੰਨਾ ਹੀ ਨਹੀਂ, ਅੱਖਾਂ ਵਿੱਚ ਪਾਉਣ ਵਾਲਾ ਸੁਰਮਾ, ਉਹ ਵੀ ਇਹ ਸਮੁੰਦਰ ਰਿੜਕਣ ਤੇ ਨਿਕਲਿਆ ਹੈ। ਇਸ ਤੋਂ ਬਾਅਦ ਮਹਾਰਾਜ ਕਹਿੰਦੇ ਮੁਰਦਾ ਸੰਖ ਤੇ ਭੋਜਨ ਵਿੱਚ ਪਾਉਣ ਵਾਲਾ ਜਿਹੜਾ ਲੂਣ ਹੈ, ਇਹ ਵੀ ਇਹ ਸਮੁੰਦਰ ਦੇ ਵਿੱਚੋਂ ਹੀ ਪ੍ਰਾਪਤ ਹੋਇਆ ਹੈ। 8 ਧਾਤਾਂ, 8 ਉਪਧਾਤਾਂ ਸਮਰੱਥਾ ਦੇ ਅਨੁਸਾਰ ਮਹਾਰਾਜ ਕਹਿੰਦੇ ਕਹੀਆਂ ਗਈਆਂ। ਬਾਕੀ ਖਾਨਨ ਮੈਂ ਭੀ ਹੋਤ ਹੈ ਕੋ ਕਹੂੰ ਸਮਾਏ, ਇਹ ਚੀਜ਼ਾਂ ਖਾਣਾ ਵਿੱਚੋਂ ਵੀ ਮਿਲ ਜਾਂਦੀਆਂ ਨੇ, ਭਾਵੇਂ ਕਿਤੋਂ ਵੀ ਕੋਈ ਪ੍ਰਾਪਤ ਕਰ ਲਵੇ। ਹੁਣ ਤਾਂ ਇਹਨਾਂ ਚੀਜ਼ਾਂ ਨੂੰ ਦੇਖੋ ਸੰਗਤ ਜੀ, ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਨੇ ਸਟੋਰਾਂ 'ਤੇ ਨੇ, ਦੁਕਾਨਾਂ 'ਤੇ ਨੇ, ਪਰ ਇਹਨਾਂ ਨੂੰ ਇਕੱਠਾ ਕਰਨ ਲਈ ਜਿਹੜੀ ਮਿਹਨਤ ਹੁੰਦੀ ਆ ਉਹ ਨਹੀਂ ਨਾ ਆਪਾਂ ਜਾਣਦੇ। ਸੋ ਇਵੇਂ ਮਹਾਰਾਜ ਜੀ ਕਹਿੰਦੇ ਜਦੋਂ ਸਮੁੰਦਰ ਦਾ ਰਿੜਕਣਾ ਹੋਇਆ ਸੰਗਤ ਜੀ, ਸਨਾਤਨ ਧਰਮ ਦੇ ਅਨੁਸਾਰ ਵੀ ਉਹਦੇ ਵਿੱਚੋਂ ਅੰਮ੍ਰਿਤ ਵੀ ਨਿਕਲਿਆ ਸੀ ਤੇ ਇਹ ਅੰਮ੍ਰਿਤ ਦੀ ਖਾਤਰ ਹੀ ਦੇਵਤਿਆਂ ਤੇ ਦੈਂਤਾਂ 'ਚ ਝਗੜਾ ਸ਼ੁਰੂ ਹੋ ਗਿਆ। ਤੇ ਉਦੋਂ ਫਿਰ ਵਿਸ਼ਨੂੰ ਭਗਵਾਨ ਨੇ ਮੋਹਣੀ ਅਵਤਾਰ ਧਾਰਨ ਕੀਤਾ ਇੱਕ ਇਸਤਰੀ ਦਾ, ਤੇ ਉਹ ਫਿਰ ਉਹਦੇ ਕਰਕੇ ਹੀ ਦੇਵਤਿਆਂ ਨੂੰ ਜਿਹੜਾ ਅੰਮ੍ਰਿਤ ਛਕਾਇਆ ਗਿਆ। ਪਰ ਰਾਹੂ ਨੇ ਛਲ ਦੇ ਨਾਲ, ਧੋਖੇ ਦੇ ਨਾਲ ਇਹ ਅੰਮ੍ਰਿਤ ਛਕ ਲਿਆ ਸੀ। ਉਸ ਵਕਤ ਫਿਰ ਵਿਸ਼ਨੂੰ ਭਗਵਾਨ ਜੀ ਨੇ ਆਪਣੇ ਸੁਦਰਸ਼ਨ ਚੱਕਰ ਦੇ ਨਾਲ ਉਹਦਾ ਵੱਧ ਕੀਤਾ, ਉਹਦੇ ਸਰੀਰ ਦੇ ਦੋ ਟੁਕੜੇ ਕੀਤੇ, ਉਹੀ ਇੱਕ ਟੁਕੜਾ ਰਾਹੂ ਤੇ ਦੂਜਾ ਕੇਤੂ ਕਹਿਲਾਉਂਦਾ ਹੈ। ਇੱਥੇ ਮਹਾਰਾਜ ਕਹਿ ਰਹੇ ਆ, ਦੇਖੋ ਭਾਈ, ਸਾਰੰਗ ਸਰ ਅਸ ਚੱਕਰ ਗਦਾ ਲਈ ਬਹੁਤ ਹਥਿਆਰ ਸ਼ਸਤਰ ਵੀ ਨਿਕਲੇ ਉਹਦੇ ਵਿੱਚੋਂ ਸਮੁੰਦਰ ਰਿੜਕਣ ਤੇ।
ਉਹ ਫਿਰ ਕਿਹਨੂੰ ਕਿਹਨੂੰ ਦਿੱਤੇ ਗਏ ਆ ਤੇ ਦਿੱਤੇ ਕਿਹਨੇ ਆ? ਧਨੁਸ਼ ਬਾਣ, ਇੱਕ ਕਿਰਪਾਨ, ਚੱਕਰ, ਗਦਾ, ਇਹ ਵਿਸ਼ਨੂੰ ਭਗਵਾਨ ਜੀ ਨੇ ਜਿਹੜੇ ਸਾਰੇ ਆਪ ਹੀ ਰੱਖ ਲਏ ਆ। ਤੇ ਪਾਚਾ ਮਾਰ ਲੈ ਨਾਦ ਅਧਿਕ ਕੀ, ਤੇ ਉਹ ਸ਼ੰਖ ਵੀ ਆਪਣੇ ਹੱਥਾਂ 'ਚ ਲੈ ਕੇ ਜ਼ੋਰ-ਜ਼ੋਰ ਨਾਲ ਵਜਾਇਆ। ਤੇ ਸੂਲ ਪਿਨਾਕ ਬਿਸੇ ਕਰ ਲੀਨਾ, ਫਿਰ ਹੱਸ ਕੇ ਪਿਨਾਕ ਨਾਂ ਦਾ ਤ੍ਰਿਸ਼ੂਲ ਹੱਥ 'ਚ ਫੜ ਲਿਆ। ਫਿਰ ਉਹ ਤ੍ਰਿਸ਼ੂਲ ਆਪ ਨਹੀਂ ਰੱਖਿਆ, ਸੋ ਲੈ ਮਹਾਦੇਵ ਕੋ ਦੀਨਾ, ਜਿਹੜਾ ਮਹਾਦੇਵ ਨੀਲਕੰਠ ਭੋਲੇਨਾਥ ਜੀ ਨੂੰ, ਸ਼ਿਵ ਜੀ ਨੂੰ ਦੇ ਦਿੱਤਾ ਹੈ। ਗੁਰਮੁਖ ਪਿਆਰਿਓ, ਇੰਦਰ ਨੂੰ ਐਰਾਵਤ ਹਾਥੀ, ਸੂਰਜ ਨੂੰ ਉੱਚ ਸਰਵਾ ਘੋੜਾ। ਤਾਂ ਇਸ ਤਰ੍ਹਾਂ ਇਹ ਪੱਖਪਾਤ ਵੇਖ ਕੇ ਦੈਂਤ ਜਿਹੜੇ ਆ ਸ਼ਸਤਰ ਲੈ ਕੇ ਯੁੱਧ ਲਈ ਆਣ ਖਲੋਤੇ ਆ। ਉਹਨਾਂ ਨੂੰ ਉੱਠਦਿਆਂ ਵੇਖ ਦੈਂਤਾਂ ਦੀ ਫੌਜ ਵੀ ਉੱਠੀ ਆ। ਫਿਰ ਵਿਸ਼ਨੂੰ ਭਗਵਾਨ ਜੀ ਨੇ ਚਿੱਤ 'ਚ ਵਿਚਾਰਿਆ, ਹੁਣ ਇਹਨਾਂ ਨਾਲ ਯੁੱਧ ਕਰਨਾ ਪਊਗਾ, ਕਿਉਂਕਿ ਮਹਾਰਾਜ ਕਹਿੰਦੇ ਬਜੇ ਸੂਲ ਸੇਲੰ ਭਏ ਆਪ ਰੂਪੰ ਪਰਿਓ ਆਪ ਮੋਹ ਲੋ ਕਰੋਹੰ ਅਪਾਰੰ। ਜਦੋਂ ਤ੍ਰਿਸ਼ੂਲ ਤੇ ਬਰਛੇ ਆਪਸ 'ਚ ਖੜਕਣ ਲੱਗੇ ਆ, ਸੈਨਾ ਤਿਆਰ ਬਰ ਤਿਆਰ ਹੋ ਗਈ ਆ, ਉਸ ਮੌਕੇ ਵਿਸ਼ਨੂੰ ਜੀ ਨੇ ਤੀਜਾ ਅਵਤਾਰ ਧਾਰਿਆ, ਕਿਉਂਕਿ ਉਹ ਯੁੱਧ ਨੂੰ ਇਹ ਜਿਹੜਾ ਹੋ ਰਿਹਾ ਸੀ ਇਹ ਬੰਦ ਕਰਨਾ ਚਾਹੁੰਦੇ ਸੀ। ਨਰੰ ਔਰ ਨਾਰਾਇਣੰ ਰੂਪ ਧਾਰੀ, ਵਿਸ਼ਨੂੰ ਜੀ ਨਰ ਤੇ ਨਾਰਾਇਣ ਰੂਪ ਧਾਰ ਕੇ ਅਸਤਰ ਸ਼ਸਤਰ ਬਸਤਰ ਸੰਭਾਲ ਕੇ ਦੈਂਤਾਂ ਦੀ ਸੈਨਾ ਦੇ ਸਾਹਮਣੇ ਹੋਏ ਆ, ਕਮਰ ਕੱਸੇ ਕਰਕੇ। ਤੇ ਰਾਜੇ ਜਿਹੜੇ ਉੱਥੇ ਇੰਦਰ ਵਰਗੇ ਲੜ ਰਹੇ ਆ, ਉਹਨਾਂ ਵੀ ਆਪਣਾ ਪੂਰਾ ਜ਼ੋਰ ਲਾਇਆ ਕਿ ਇਹ ਚੀਜ਼ਾਂ ਸਾਨੂੰ ਮਿਲ ਜਾਣ। ਪਰ ਦੇਖੋ, ਮੋਹ ਮਮਤਾ ਨਹੀਂ ਨਾ ਗਈ ਉਹਨਾਂ ਦੀ ਸੰਗਤ ਜੀ। ਦੇਵਤੇ ਦੈਂਤ ਹੋ ਕੇ ਮਮਤਾ ਨਹੀਂ ਤਿਆਗੀ ਉਹਨਾਂ ਨੇ। ਮੋਹ ਕਿਸੇ ਵੀ ਚੀਜ਼ ਦਾ ਹੋਵੇ, ਮੋਹ ਮੋਹ ਹੀ ਹੁੰਦਾ, ਤੇ ਮੋਹ ਜਿਹੜਾ ਵਿਕਾਰਾਂ 'ਚ ਹੀ ਆਉਂਦਾ। ਤੇ ਕਿਸੇ ਦੀ ਚੀਜ਼ ਮੈਨੂੰ ਮਿਲ ਜਾਵੇ, ਇਹ ਧੱਕੇਸ਼ਾਹੀ ਹੁੰਦੀ ਆ। ਤ੍ਰਿਸ਼ੂਲ ਬਰਛੇ ਖੜਕਣ ਲੱਗੇ ਆ, ਪਰਿਓ ਆਪ ਮੋਹ ਲੋ ਕਰੋਹੰ ਅਪਾਰੰ, ਬਹੁਤ ਗੁੱਸੇ ਨਾਲ ਆਪਸ ਵਿੱਚ ਲੜਦੇ ਆ। ਇਸ ਮੌਕੇ ਵਿਸ਼ਨੂੰ ਜੀ ਨੇ ਤੀਜਾ ਅਵਤਾਰ ਧਾਰਿਆ, ਜਿਹੜਾ ਇੱਕ ਨਰ ਸੀ, ਦੂਜਾ ਨਾਰਾਇਣ ਸੀ। ਇਸ ਤੋਂ ਬਾਅਦ ਸੰਗਤ ਜੀ ਫਿਰ ਯੁੱਧ ਦਾ ਜਿਹੜਾ ਹੈ ਅੰਤ ਹੋਇਆ, ਦੈਂਤਾਂ ਨੂੰ ਉੱਥੋਂ ਭੱਜਣਾ ਪਿਆ। ਇਹ ਦੈਂਤਾਂ ਦੇ ਰਾਜੇ ਦੀ ਸੈਨਾ ਜਿਹੜੀ ਸੀ ਸਾਰੀ ਉਹਨੂੰ ਛੱਡ ਕੇ ਭੱਜ ਗਈ ਆ। ਤੇ ਇੰਨਾ ਹੀ ਨਹੀਂ ਗੁਰਮੁਖ ਪਿਆਰਿਓ, ਦੇਵਤੇ ਵੀ ਜਿਹੜੇ ਸੀ ਉਹਨਾਂ ਨੂੰ ਵੀ ਛੱਡਣਾ ਪਿਆ ਮੈਦਾਨ, ਕਿਉਂਕਿ ਇੰਨਾ ਪ੍ਰਤਾਪ ਹੋ ਗਿਆ ਭਗਵਾਨ ਜੀ ਦੇ ਨਰ ਨਾਰਾਇਣ ਅਵਤਾਰ ਦਾ। ਇਹ ਮੰਨਿਆ ਜਾਂਦਾ ਨਰ ਨਾਰਾਇਣ ਅਵਤਾਰ ਨੂੰ ਦੇਖ ਕੇ ਦੇਵਤੇ ਵੀ ਦੈਂਤ ਵੀ, ਉਹਨਾਂ ਨੂੰ ਯੁੱਧ ਬੰਦ ਕਰਨਾ ਪਿਆ। ਕਿਸੇ ਵੀ ਅਵਤਾਰੀ ਪੁਰਖ ਦਾ ਆਪਣਾ ਇੱਕ ਪ੍ਰਭਾਵ ਹੁੰਦਾ ਹੈ। ਤੇ ਇਹ ਜਿਹੜਾ ਨਰ ਤੇ ਨਾਰਾਇਣ ਦੋ ਸਾਧੂਆਂ ਦਾ ਰੂਪ ਸੀ ਜੋ ਵਿਸ਼ਨੂੰ ਭਗਵਾਨ ਜੀ ਨੇ ਬਣਾਇਆ, ਜਿਹਨੂੰ ਦੇਖ ਕੇ ਸਾਰਿਆਂ ਨੂੰ ਆਪਣਾ ਯੁੱਧ ਬੰਦ ਕਰਨਾ ਪਿਆ। ਤਾਂ ਇਵੇਂ ਫਿਰ ਸੰਗਤ ਜੀ ਇਹ ਸਾਰੀ ਕਲਾ ਉੱਥੇ ਵਰਤੀ ਆ। ਤੇ ਜੋ ਸਮੁੰਦਰ ਰਿੜਕਣ ਸਮੇਂ ਲక్ష్ਮੀ ਨਿਕਲੀ ਸੀ, ਸਾਰੇ ਉਹਨੂੰ ਪ੍ਰਾਪਤ ਕਰਨਾ ਚਾਹੁੰਦੇ ਸੀ, ਕਿਉਂਕਿ ਹਰ ਕੋਈ ਚਾਹੁੰਦਾ ਸੀ ਮੈਨੂੰ ਮਿਲੇ, ਮੈਨੂੰ ਮਿਲੇ। ਤੇ ਉਹ ਲక్ష్ਮੀ ਨੇ ਫਿਰ ਭਗਵਾਨ ਵਿਸ਼ਨੂੰ ਜੀ ਦੇ ਨਾਲ ਵਿਆਹ ਕਰਵਾ ਲਿਆ।
ਉਹਨਾਂ ਦੇ ਨਾਲ ਹੀ ਉਹ ਰਹਿਣ ਲੱਗ ਪਏ। ਇਸ ਕਰਕੇ ਮੰਨਿਆ ਜਾਂਦਾ ਜਿੱਥੇ ਭਗਵਾਨ ਵਿਸ਼ਨੂੰ ਉੱਥੇ ਲక్ష్ਮੀ। ਅੰਤਰੀਵ ਅਰਥ ਇਹਦੇ ਇਹ ਆ ਕਿ ਮਾਇਆ ਜਿਹੜੀ ਹੁੰਦੀ ਆ ਉਹ ਭਗਤਾਂ ਦੇ ਪਿੱਛੇ ਪਿੱਛੇ ਆਉਂਦੀ ਦਾਸੀ ਬਣ ਕੇ। ਤਾਂ ਜਿੱਥੇ ਭਗਵਾਨ ਜੀ ਹੋਣਗੇ, ਵਿਸ਼ਨੂੰ ਜੀ, ਉੱਥੇ ਲక్ష్ਮੀ ਜ਼ਰੂਰ ਹੋਵੇਗੀ। ਜਿੱਥੇ ਪਰਮਾਤਮਾ ਦਾ ਨਾਮ ਹੋਵੇਗਾ ਉੱਥੇ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਥੋੜ੍ਹੇ ਆਪਾਂ ਨੂੰ ਅੰਤਰੀਵ ਅਰਥ ਵੀ ਸਮਝਣੇ ਚਾਹੀਦੇ ਆ ਇਹ ਗ੍ਰੰਥਾਂ ਦੇ। ਸ਼ੰਕਾ ਕਰਨ ਨਾਲੋਂ ਬਿਹਤਰ ਇਹ ਹੁੰਦਾ ਵੀ ਆਪਾਂ ਇਹਨੂੰ ਸਮਝੀਏ, ਉਹ ਸਾਨੂੰ ਕਹਿਣਾ ਕੀ ਚਾਹੁੰਦੇ ਆ। ਇਹੀ ਮਹਾਰਾਜ ਚਾਹੁੰਦੇ ਆ ਵੀ ਮੇਰੇ ਸਿੱਖ ਨੂੰ, ਸਿੰਘ ਨੂੰ, ਖਾਲਸੇ ਨੂੰ ਪਤਾ ਲੱਗੇ ਕਿ ਸਮੁੰਦਰ ਰਿੜਕਣ ਸਮੇਂ ਹੋਇਆ ਕੀ ਸੀ। ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਇਹਨਾਂ 14 ਰਤਨਾਂ ਦਾ ਜ਼ਿਕਰ ਆਉਂਦਾ ਹੈ, ਜਿਹਦੇ ਵਿੱਚ ਭਾਈ ਸੱਤਾ ਤੇ ਬਲਵੰਡ ਜੀ ਦਾ ਜ਼ਿਕਰ ਕਰਦੇ ਆ। ਉਹ ਕਹਿੰਦੇ ਆ ਜਿਸ ਤਰ੍ਹਾਂ ਸੁਮੇਰ ਪਰਬਤ ਨੂੰ ਲੈ ਕੇ ਤੇ ਦੈਂਤਾਂ ਨੇ, ਦੇਵਤਿਆਂ ਨੇ ਸਮੁੰਦਰ ਰਿੜਕਿਆ ਸੀ, ਬਿਲਕੁਲ ਇਸੇ ਤਰ੍ਹਾਂ ਗੁਰੂ ਮਹਾਰਾਜ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ। ਉਹ ਕਿਰਪਾ ਕਿਵੇਂ ਹੋਈ? ਜਿਨ ਬਾਸਕ ਨੇਤਰੈ ਘੱਤਿਆ ਕਰ ਨੇਹੀ ਤਾਣ, ਜਿਨ ਸਮੁੰਦ ਬਰੋਲਿਆ ਕਰ ਮੇਰ ਮਧਾਨ। ਗੁਰੂ ਅਮਰਦਾਸ ਜੀ ਨੇ ਆਤਮਿਕ ਬਲ ਨੂੰ ਨੇਹਣੀ ਬਣਾ ਕੇ ਤੇ ਗੁਰਮੁਖ ਪਿਆਰਿਓ ਤੇ ਮਨ ਨੂੰ ਨਾਗ ਬਣਾ ਕੇ ਨੇਤਰੇ 'ਚ ਪਾਇਆ ਹੈ। ਤੇ ਜਿਨ ਸਮੁੰਦ ਬਰੋਲਿਆ, ਉੱਚੀ ਸੁਰਤ ਰੂਪ ਸੁਮੇਰ ਪਰਬਤ ਨੂੰ ਮਧਾਣੀ ਬਣਾਇਆ, ਗੁਰ ਸ਼ਬਦ ਰੂਪ ਸਮੁੰਦਰ ਨੂੰ ਰਿੜਕਿਆ ਤੇ 14 ਰਤਨ ਨਿਕਾਲਿਅਨ ਕੀਤੋਨ ਚਾਨਾਣ। ਉਹਨਾਂ ਨੇ ਸ਼ਬਦ ਸਮੁੰਦਰ ਵਿੱਚੋਂ ਰੱਬੀ ਗੁਣ ਰੂਪ 14 ਰਤਨ ਕੱਢੇ ਆ, ਜਿਨ੍ਹਾਂ ਨਾਲ ਦੁਨੀਆ ਦੇ ਲੋਕਾਂ ਨੂੰ ਆਤਮਿਕ ਸੂਝ ਪਈ ਆ। ਘੋੜਾ ਕੀਤੋ ਸਹਿਜ ਦਾ, ਗੁਰੂ ਅਮਰਦਾਸ ਜੀ ਨੇ ਸਹਿਜ ਅਵਸਥਾ ਦਾ ਘੋੜਾ ਬਣਾਇਆ। ਤੇ ਜਤ ਕੀਓ ਪਲਾਣ, ਤੇ ਵਿਕਾਰਾਂ ਵੱਲੋਂ ਇੰਦਰੀਆਂ ਨੂੰ ਰੱਖਣ ਦੀ ਤਾਕਤ ਨੂੰ ਕਾਠੀ ਬਣਾਇਆ। ਧਨੱਖ ਚੜਾਇਓ ਸੱਤ ਦਾ ਜਸ ਹੰਦਾ ਬਾਣ, ਸੁੱਚੇ ਆਚਰਣ ਦਾ ਕਮਾਨ ਕਸਿਆ, ਪਰਮਾਤਮਾ ਦੀ ਸਿਫਤ ਸਲਾਹ ਦਾ ਤੀਰ। ਕਲ ਵਿੱਚ ਧਰੂ ਅੰਧਾਰ ਸਾ ਚੜ੍ਹਿਆ ਹੈ ਭਾਣ। ਸੰਸਾਰ ਵਿੱਚ ਵਿਕਾਰਾਂ ਦਾ ਘੁੱਪ ਹਨੇਰਾ ਸੀ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਨੇ ਕਿਰਪਾ ਕੀਤੀ, ਉਸ ਹਨੇਰੇ ਨੂੰ ਦੂਰ ਕੀਤਾ। ਤਾਂ ਇਹ ਜੋ ਤੱਤਸਾਰ ਹੈ ਸੰਗਤ ਜੀ ਕਥਾ ਦਾ, ਉਹ ਮੈਂ ਆਪ ਜੀ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਤੇ ਜੋ ਅੰਮ੍ਰਿਤ ਲਈ ਦੇਵਤੇ ਤੇ ਦੈਂਤ ਵੀ ਤਰਸਦੇ ਆ ਵੀ ਸਾਨੂੰ ਮਿਲ ਜਾਵੇ, ਸਾਨੂੰ ਮਿਲ ਜਾਵੇ। ਜਿਸ ਤਰ੍ਹਾਂ ਉਹ ਰਾਹੂ ਨਾਂ ਦਾ ਜਿਹੜਾ ਦੈਂਤ ਆ ਤੇ ਉਹ ਜਾਣ ਬੁੱਝ ਕੇ ਦੇਵਤਿਆਂ ਦਾ ਰੂਪ ਬਣਾ ਕੇ ਦੇਵਤਿਆਂ ਦੇ ਜਾ ਕੇ ਬਹਿ ਗਿਆ, ਉਹਨੇ ਅੰਮ੍ਰਿਤ ਮੂੰਹ 'ਚ ਵੀ ਪਾ ਲਿਆ, ਪਰ ਜਦੋਂ ਉਹਦੇ ਕੰਠ ਵਿੱਚ ਪਹੁੰਚ ਗਿਆ, ਚੰਦ ਤੇ ਸੂਰਜ ਨੇ ਕਿਹਾ ਸੀ ਤਾਂ ਰਾਹੂ ਦੈਤ ਆ। ਭਗਵਾਨ ਵਿਸ਼ਨੂੰ ਜੀ ਨੇ ਤਤਕਾਲ ਉਹਦਾ ਵੱਧ ਕੀਤਾ ਨਾ। ਇਵੇਂ ਜਿਹੜਾ ਕਿ ਬਾਣਾ ਤਾਂ ਜਿਹਦੇ ਧਾਰਮਿਕ ਹੋਵੇਗਾ, ਪਰ ਅੰਦਰ ਉਹਦੇ ਧਾਰਮਿਕਤਾ ਨਹੀਂ ਹੋਵੇਗੀ, ਉਹਦੇ ਕੰਠ ਵਿੱਚ ਅੰਮ੍ਰਿਤ ਕਿਵੇਂ ਟਿਕੇਗਾ? ਅੰਤਰੀਵ ਅਰਥ ਸਮਝੀਏ।
ਕਿਵੇਂ ਭਾਈ ਉਹਦੇ ਅੰਦਰ ਅੰਮ੍ਰਿਤ ਟਿਕੇਗਾ? ਤੇ ਸੂਰਜ ਦੇ ਨਾਲ ਉਹਦੀ ਨਿਭੇਗੀ ਨਹੀਂ, ਕਿਉਂਕਿ ਕਰਮ ਉਹਦੇ ਹਨੇਰੇ ਵਾਲੇ ਹੋਣਗੇ। ਇਸ ਕਰਕੇ ਤਾਂ ਕਿਹਾ ਜਾਂਦਾ ਉਹਦੀ ਦੁਸ਼ਮਣੀ ਆ, ਸੂਰਜ ਤੇ ਚੰਦਰਮਾ ਦਾ ਗ੍ਰਹਿਣ ਲਾਉਂਦੇ ਆ। ਤਾਂ ਕੁਝ ਅਜਿਹੀਆਂ ਵੀ ਕਥਾਵਾਂ ਹੁੰਦੀਆਂ ਨੇ ਜਿਨ੍ਹਾਂ ਦੇ ਆਪਾਂ ਅੰਤਰੀਵ ਅਰਥ ਸਮਝਣੇ ਹੁੰਦੇ ਆ। ਜਦੋਂ ਆਪਾਂ ਸਮਝ ਲੈਂਦੇ ਆ, ਫਿਰ ਸਾਨੂੰ ਮਿੱਥ ਨਹੀਂ ਲੱਗਦੀਆਂ, ਫਿਰ ਸਾਨੂੰ ਉਹ ਸੱਚ ਹੀ ਲੱਗਦੀਆਂ। ਦੁਨੀਆ ਤੇ ਕੁਝ ਇਹੋ ਜਿਹੇ ਸੱਚ ਆ ਜਿਹੜੇ ਝੂਠ ਨਾਲੋਂ ਵੀ ਭੈੜੇ ਹੁੰਦੇ ਆ, ਤੇ ਕੁਝ ਇਹੋ ਜਿਹੇ ਝੂਠ ਆ ਜਿਹੜੇ ਸੱਚ ਨਾਲੋਂ ਵੀ ਚੰਗੇ ਹੁੰਦੇ ਆ। ਗੁਰਮੁਖ ਪਿਆਰਿਓ, ਤਾਂ ਇਹ ਇਤਿਹਾਸ ਗਵਾਹ ਹੈ ਇਹਨਾਂ ਸਾਖੀਆਂ ਦਾ, ਜਿਨ੍ਹਾਂ ਵਿੱਚ ਕੁਝ ਇਹੋ ਜਿਹੇ ਲੋਕ ਜਿਨ੍ਹਾਂ ਨੇ ਉਦੋਂ ਹੀ ਸੱਚ ਬੋਲਿਆ ਜਦੋਂ ਕਿਸੇ ਨੂੰ ਸਰਹੰਦ ਦੀਆਂ ਦੀਵਾਰਾਂ ਵਿੱਚ ਚਿਣਾਉਣਾ ਸੀ, ਪਰ ਉਹਨਾਂ ਦਾ ਬੋਲਿਆ ਸੱਚ ਝੂਠ ਨਾਲੋਂ ਵੀ ਭੈੜਾ ਸੀ। ਸੰਗਤ ਜੀ, ਮਹਾਰਾਜ ਜੀ ਕਿਰਪਾ ਕਰਕੇ ਬਖਸ਼ ਲੈਣ। ਇਸ ਤਰ੍ਹਾਂ ਇਹ 14 ਰਤਨ ਨਿਕਲੇ ਆ ਜੀ। ਤੇ ਇੱਕ ਹੋਰ ਬਹੁਤ ਹੀ ਖਾਸ ਗੱਲ, ਕੰਬੋਡੀਆ ਦੇ ਮੰਦਿਰ ਦੇ ਵਿੱਚ ਜਿਹੜੇ ਪ੍ਰਾਚੀਨ ਮੰਦਿਰ ਆ, ਸਮੁੰਦਰ ਰਿੜਕਣ ਦੀਆਂ ਤਸਵੀਰਾਂ ਬਣੀਆਂ ਹੋਈਆਂ ਨੇ। ਇਸ ਕਰਕੇ ਪੁਰਾਣਿਕ ਸਾਹਿਤ ਆ ਇਹ। ਇਹ ਕਹਾਣੀ ਭਗਵਤ ਪੁਰਾਣ, ਮਹਾਭਾਰਤ, ਵਿਸ਼ਨੂੰ ਪੁਰਾਣ ਦੇ ਵਿੱਚ ਵੀ ਆਉਂਦੀ ਹੈ ਤੇ ਦਸਮ ਗ੍ਰੰਥ ਸਾਹਿਬ ਦੇ ਵਿੱਚ ਇਸ ਕਰਕੇ ਕਿ ਮਹਾਰਾਜ ਨੇ 24 ਅਵਤਾਰਾਂ ਦੀ ਕਥਾ ਲਿਖੀ ਆ, ਜਿਹਦੇ ਕਰਕੇ ਉਹ ਅਵਤਾਰ ਇਸ ਸਮੁੰਦਰ ਰਿੜਕਣ ਦੇ ਨਾਲ ਸੰਬੰਧ ਰੱਖਦੇ ਆ। ਇਸ ਕਰਕੇ ਮਹਾਰਾਜ ਨੇ ਇਹਨੂੰ ਉਹ ਸਾਰੀ ਗੱਲ ਨੂੰ ਪੇਸ਼ ਕੀਤਾ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।